ਸਸਿਕਾ ਜੀ ਮਹਾ ਕੋਮਲ ਕਪੂਲ ਤੁਸੇਖ ਰਹੇ ਹੋ ਚੈਨਲ ਪੰਜਾਬੀ ਪਿਛਲੇ 17 ਦਿਨਾਂ ਤੋਂ ਅਮਰੀਕਾ ਦੇ ਵਿੱਚ ਚੱਲ ਰਹੇ ਸ਼ਟਡਾਊਨ ਦੇ ਵਿੱਚ ਅੱਜ ਉਸ ਸਮੇਂ ਨਵਾਂ ਮੋੜ ਵੇਖਣ ਨੂੰ ਮਿਲਿਆ ਜਦੋਂ ਸੈਨ ਫ੍ਰਾਂਸਿਸਕੋ ਦੇ ਇੱਕ ਸੰਗੀ ਅਦਾਲਤ ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਖਿਲਾਫ ਵੱਡਾ ਫੈਸਲਾ ਸੁਣਾਇਆ ਗਿਆ ਜੀ ਹਾਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸ਼ਟਡਾਊਨ ਦੇ ਦੌਰਾਨ 4000 ਸਰਕਾਰੀ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਦੇ ਫੈਸਲੇ ਉੱਤੇ ਸਰਕਾਰ ਨੇ ਰੋਕ ਲਗਾ ਦਿੱਤੀ ਹੈ ਅਦਾਲਤ ਨੇ ਸਰਕਾਰੀ ਕਰਮਚਾਰੀਆਂ ਯੂਨੀਅਨ ਦੇ ਵੱਲੋਂ ਧਾਰ ਪਰਟਿਸ਼ਨ ਉੱਤੇ ਫੈਸਲਾ ਸੁਣਾਇਆ ਜਿਸ ਨੂੰ ਸਰਕਾਰ ਕਾਰਮਚਾਰੀ ਯੂਨੀਅਨ ਆਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ ਅਤੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਲਈ ਵੱਡਾ ਝਟਕਾ ਵੀ ਮੰਨਿਆ ਜਾ ਰਿਹਾ ਹੈ ਸੈਨ ਫ੍ਰਾਂਸਿਸਕੋ ਦੀ ਇੱਕ ਸੰਘੀ ਅਦਾਲਤ ਨੇ ਅੰਬੇਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਵੱਡਾ ਝਟਕਾ ਦਿੱਤਾ ਹੈ ਜੱਜ ਸੂਜ਼ਨ ਇਲਸਟਰ ਨੇ ਸ਼ਟਡਾਊਨ ਦੌਰਾਨ 4000 ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦੇ ਟਰੰਪ ਪ੍ਰਸ਼ਾਸਨ ਦੇ ਹੁਕਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ ਅਮਰੀਕਾ ਦੇ ਵਿੱਚ 1 ਅਕਤੂਬਰ ਤੋਂ ਸ਼ਟਡਾਊਨ ਚੱਲ ਰਿਹਾ ਹੈ। ਟਰੰਪ ਪ੍ਰਸ਼ਾਸਨ ਸਰਕਾਰੀ ਪ੍ਰੋਗਰਾਮਾਂ ਨੂੰ ਰੋਕਨ ਅਤੇ ਕਰਮਚਾਰੀਆਂ ਦੀ ਗਿਣਤੀ ਘਟਾਉਣ ਦੇ ਲਈ ਸ਼ਟਡਾਊਨ ਦਾ ਫਾਇਦਾ ਚੱਕ ਰਿਹਾ ਸੀ। ਅਦਾਲਤ ਨੇ ਸਰਕਾਰੀ ਕਰਮਚਾਰੀ ਯੂਨੀਅਨ ਦੇ ਵੱਲੋਂ ਦਾਇਰ ਪਟੀਸ਼ਨ ਉੱਤੇ ਫੈਸਲਾ ਸੁਣਾਇਆ ਜਿਸ ਤੋਂ ਸਰਕਾਰੀ ਕਰਮਚਾਰੀ ਯੂਰੇਨਾ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ। ਜੱਜ ਨੇ ਸਰਕਾਰ ਦੇ ਫੈਸਲੇ ਦੀ ਸਖਤ ਨੋਸ਼ਨਾ ਕੀਤੀ ਅਤੇ ਛਾਂਟੀ ਦੀ ਯੋਜਨਾ ਨੂੰ ਗੈਰ ਕਾਨੂੰਨੀ ਅਤੇ ਅਧਿਕਾਰ ਦੀ ਉਲੰਘਣਾ ਦੱਸਿਆ ਜੱਜ ਨੇ ਕਿਹਾ ਕਿ ਇਹ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਫੈਸਲਾ ਸੀ ਜਿਸ ਨੂੰ ਬਿਨਾਂ ਕਿਸੇ ਵਿਚਾਰ ਦੇ ਲਾਗੂ ਕੀਤਾ ਗਿਆ ਸੀ ਉਨਾ ਸਰਕਾਰ ਦੇ ਵਕੀਲ ਤੋਂ ਸਵਾਲ ਕੀਤਾ ਕਿ ਜਦੋਂ ਸ਼ਟਡਾਊਨ ਕਾਰਨ ਕਰਮਚਾਰੀਆ ਤੇ ਈਮੇਲ ਕੰਮ ਨਹੀਂ ਕਰ ਰਹੇ ਸਨ ਅਤੇ ਐਚ ਆਰ ਵਿਭਾਗ ਵੀ ਬੰਦ ਸੀ ਤਾਂ 4000 ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਕਿਸ ਇਰਾਦੇ ਦੇ ਨਾਲ ਭੇਜਦੇ ਸਨ ਜੱਜ ਨੇ ਇਸ ਨੂੰ ਦੁਸ਼ਮਨ ਨੂੰ ਤਿਆਰੀ ਦਾ ਮੌਕਾ ਦਿੱਤੇ ਬਿਨਾ ਗੋਲੀਆਂ ਚਲਾਉਣ ਦੇ ਬਰਾਬਰ ਦੱਸਿਆ ਅਤੇ ਇਸ ਅਸਵਿਕਾਰਨ ਯੋਗ ਰਾਏ ਦਿੱਤੇ ਅਮਰੀਕੀ ਸਰਕਾਰੀ ਕਰਮਚਾਰੀਆਂ ਦੀ ਫੈਡਰੇਸ਼ਨ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਪਟੀਸ਼ਨ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ 트ੰਪਰ ਸ਼ਾਸਨ ਛਾਟੀ ਰਾਹੀਂ ਕਾਂਗਰਸ ਪ੍ਰਸ਼ਾਸਨ ਦੌਰਾਨ ਨਿਯੁਕਤ ਕੀਤੇ ਗਏ ਕਰਮਚਾਰੀਆਂ ਨੂੰ ਸੱਦਾ ਦੇਣਾ ਚਾਹੁੰਦੇ ਸੀ ਅਤੇ ਕਾਂਗਰਸ ਉੱਤੇ ਦਬਾਅ ਬਣਾ ਰਹੇ ਸੀ ਡੈਮੋਕਰੇਸੀ ਫਾਰਵਰਡ ਸੰਗਠਨ ਤੇ ਮੁਖੀ ਸਕਾਈ ਪੈਰੀਮਨ ਨੇ ਛਾਂਟੀ ਦੇ ਹੁਕਮ ਨੂੰ ਜ਼ਾਲਮ ਅਤੇ ਗੈਰ ਕਾਨੂੰਨੀ ਦੱਸਿਆ ਉਹਨਾਂ ਨੇ ਕਿਹਾ ਕਿ ਸਰਕਾਰੀ ਕਰਮਚਾਰੀ ਜਨਤਾ ਦੀ ਸੇਵਾ ਖਰਤੇ ਨੇ ਅਤੇ ਉਹਨਾਂ ਦੀ ਰੋਸੀ ਰੋਟੀ ਦੇ ਨਾਲ ਖੇਡਣਾ ਸਹੀ ਨਹੀਂ ਹੈ ਇਹ ਚਾਂਟੀ ਅਜੇ ਸਮੇਂ ਦੇ ਵਿੱਚ ਕੀਤੀ ਜਾ ਰਹੀ ਹੈ ਜਦੋਂ ਲੋਕ ਪਹਿਲਾਂ ਹੀ ਸਰਕਾਰੀ ਬੰਦ ਦਾ ਨੁਕਸਾਨ ਚੱਲ ਰਿਹੀਂ ਨੇ ਜ਼ਿਕਰ ਹੋ ਗਿਆ ਕਿ ਡੈਮੋਕ੍ਰੈਟਿਕ ਸੰਸਦ ਮੈਂਬਰ ਸਿਹਤ ਸੁਮਾਵਾ ਦੇ ਨਾਲ ਸੰਬੰਧਿਤ ਮੰਗਾਂ ਨੂੰ ਵੀ ਬਿੱਲ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ ਪਰ ਰਿਪਬਲਿਕਨ ਹਾਊਸ ਦੇ ਸਪੀਕਰ ਮਾਈਕ ਜੋਹਨਸਨ ਤਾਂ ਕਹਿੰਦੇ ਨੇ ਗੱਲਬਾਤ ਤਾਂ ਹੀ ਹੋਵੇਗੀ ਜੇਕਰ ਡੈਮੋਕ੍ਰੇਟ ਆਪਣੀਆਂ ਮੰਗਾਂ ਛੱਡ ਦੇਣਗੇ ਵਾਈਟ ਹਾਊਸ ਅਤੇ ਟਰੰਪਰ ਸ਼ਾਸਨ ਦੇ ਪ੍ਰਬੰਧਨ ਅਤੇ ਬਜਟ ਦਫ਼ਤਰ ਨੇ ਹਜੇ ਤੱਕ ਅਦਾਲਤ ਦੀਆਂ ਟਿੱਪਣੀਆਂ ਉੱਤੇ ਕੋਈ ਵੀ ਜਵਾਬ ਨਹੀਂ ਦਿੱਤਾ। ਸਸਿਕਾ ਜੀ ਮੈਂ ਹਾਂ ਕੋਮਲ ਕਪੂਰ ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਪਿਛਲੇ 17 ਦਿਨਾਂ ਤੋਂ ਅਮਰੀਕਾ ਦੇ ਵਿੱਚ ਚੱਲ ਰਹੇ ਸ਼ਟਡਾਊਨ ਦੇ ਵਿੱਚ ਅੱਜ ਉਸ ਸਮੇਂ ਨਵਾਂ ਮੋੜ ਵੇਖਣ ਨੂੰ ਮਿਲਿਆ ਜਦੋਂ ਸੈਨ ਫ੍ਰਾਂਸਿਸਕੋ ਦੇ ਇੱਕ ਸੰਘੀ ਅਦਾਲਤ ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਖਿਲਾਫ ਵੱਡਾ ਫੈਸਲਾ ਸੁਣਾਇਆ ਗਿਆ। ਜੀ ਹਾਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸ਼ਟਡਾਊਨ ਦੇ ਦੌਰਾਨ 4000 ਸਰਕਾਰੀ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਦੇ ਫੈਸ ਉਤੇ ਸਰਕਾਰ ਨੇ ਰੋਕ ਲਗਾ ਦਿੱਤੀ ਹੈ ਅਦਾਲਤ ਨੇ ਸਰਕਾਰੀ ਕਰਮਚਾਰੀਆਂ ਯੂਨੀਅਨ ਦੇ ਵੱਲੋਂ ਧਾਰ ਪਟੀਸ਼ਨ ਉਤੇ ਫੈਸਲਾ ਸੁਣਾਇਆ ਜਿਸ ਨੂੰ ਸਰਕਾਰੀ ਕਰਮਚਾਰੀ ਯੂਨੀਅਨ ਅਦੀ ਵੱਟੀ ਜਿੱਤ ਮੰਨਿਆ ਜਾ ਰਿਹਾ ਹੈ ਅਤੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਲਈ ਵੱਡਾ ਝਟਕਾ ਵੀ ਮੰਨਿਆ ਜਾ ਰਿਹਾ ਹੈ ਸੈਨ ਫ੍ਰਾਂਸਿਸਕੋ ਦੀ ਸੰਗੀ ਅਦਾਲਤ ਨੇ ਅਮੇਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੱਡਾ ਝਟਕਾ ਦਿੱਤਾ ਹੈ ਜੱਜ ਸੂਜ਼ਨ ਇਨਸਟਰ ਨੇ ਸ਼ਟਡਾਊਨ ਦੌਰਾਨ 4000 ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦੇ ਟਰੰਪ ਪ੍ਰਸ਼ਾਸਨ ਦੇ ਹੁਕਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ ਅਮਰੀਕਾ ਦੇ ਵਿੱਚ 1 ਅਕਤੂਬਰ ਤੋਂ ਸ਼ਟਡਾਊਨ ਚੱਲ ਰਿਹਾ ਹੈ ਟਰੰਪ ਪ੍ਰਸ਼ਾਸਨ ਸਰਕਾਰੀ ਪ੍ਰੋਗਰਾਮਾਂ ਨੂੰ ਰੋਕਨ ਅਤੇ ਕਰਮਚਾਰੀਆਂ ਦੀ ਗਿਣਤੀ ਘਟਾਉਣ ਦੇ ਲਈ ਸ਼ਟਡਾਊਨ ਦਾ ਫਾਇਦਾ ਚੱਕ ਰੇ ਸੀ ਅਦਾਲਤ ਨੇ ਸਰਕਾਰੀ ਕਰਮਚਾਰੀ ਯੂਨੀਅਨ ਦੇ ਵੱਲੋਂ ਦਾਇਰ ਪਟੀਸ਼ਨ ਉੱਤੇ ਫੈਸਲਾ ਸੁਣਾਇਆ ਜਿਸ ਨੂੰ ਸਰਕਾਰੀ ਕਰਮਚਾਰੀ ਯੂਨੈਨਾ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ ਜਤਨੇ ਸਰਕਾਰ ਦੇ ਫੈਸਲੇ ਦੀ ਸਖਤ ਲੋਸ਼ਣਾ ਕੀਤੀ ਅਤੇ ਛਾਂਟੀ ਦੀ ਯੋਜਨਾ ਨੂੰ ਗੈਰਕਾਨੂੰਨੀ ਅਤੇ ਅਧਿਕਾਰ ਦੀ ਉਲੰਘਣਾ ਦੱਸਿਆ ਜੱਜ ਨੇ ਕਿਹਾ ਕਿ ਇਹ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਫੈਸਲਾ ਸੀ ਜੋ ਬਿਨਾਂ ਕਿਸੇ ਵਿਚਾਰ ਦੇ ਲਾਗੂ ਕੀਤਾ ਗਿਆ ਸੀ ਉਨਾ ਸਰਕਾਰ ਦੇ ਵਕੀਲ ਤੋਂ ਸਵਾਲ ਕੀਤਾ ਕਿ ਜਦੋਂ ਸ਼ਟਡਾਊਨ ਕਾਰਨ ਕਰਮਚਾਰੀ ਅਤੇ ਈਮੇਲ ਕੰਮ ਨਹੀਂ ਕਰ ਰਹੇ ਸਨ ਅਤੇ ਐਚ ਆਰ ਵਿਭਾਗ ਦੀ ਬੰਦ ਸੀ ਤਾਂ 4000 ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਕਿਸ ਇਰਾਦੇ ਦੇ ਨਾਲ ਭੇਜੇ ਗਏ ਸਨ ਜੱਜ ਨੇ ਇਸ ਨੂੰ ਦੁਸ਼ਮਨ ਨੂੰ ਤਿਆਰੀ ਦਾ ਮੌਕਾ ਦਿੱਤੇ ਬਿਨਾ ਗੋਲੀਆਂ ਚਲਾਉਣ ਦੇ ਬਰਾਬਰ ਦੱਸਿਆ ਅਤੇ ਇਸ ਨੂੰ ਅਸਵੀਕਾਰਨ ਯੋਗ قرار ਵੀ ਦਿੱਤਾ ਅਮਰੀਕੀ ਸਰਕਾਰੀ ਕਰਮਚਾਰੀਆਂ ਦੀ ਫੈਡਰੇਸ਼ਨ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਪਟੀਸ਼ਨ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਟਰੰਪ ਪਰਿਸ਼ਾਸ਼ਨ ਛਾਟੀ ਰਾਹੀਂ ਕਾਂਗਰਸ ਪ੍ਰਸ਼ਾਸਨ ਦੌਰਾਨ ਨਿਯੁਕਤ ਕੀਤੇ ਗਏ ਕਰਮਚਾਰੀਆਂ ਨੂੰ ਸੱਦਾ ਦੇਣਾ ਚਾਹੁੰਦੇ ਸੀ ਅਤੇ ਕਾਂਗਰਸ ਉੱਤੇ ਦਬਾਅ ਬਣਾ ਰਹੇ ਸੀ ਡੈਮੋਕ੍ਰੇਟਿਕ ਫਾਰਵਰਡ ਸੰਗਠਨ ਤੇ ਮੁਖੀ ਸਕਾਈ ਪੈਰੀਮਨ ਨੇ ਛਾਂਟੀ ਦੇ ਹੁਕਮ ਨੂੰ ਜ਼ਾਲਮ ਅਤੇ ਗੈਰ ਕਾਨੂੰਨੀ ਦੱਸਿਆ ਉਹਨਾਂ ਨੇ ਕਿਹਾ ਕਿ ਸਰਕਾਰੀ ਕਰਮਚਾਰੀ ਜਨਤਾ ਦੀ ਸੇਵਾ ਕਰਦੇ ਨੇ ਅਤੇ ਉਹਨਾਂ ਦੀ ਰੋਜ਼ੀ-ਰੋਟੀ ਦੇ ਨਾਲ ਖੇਡਣਾ ਸਹੀ ਨਹੀਂ ਹੈ ਇਹ ਚੋਣਤੀ ਅਜੇ ਸਮੇਂ ਦੇ ਵਿੱਚ ਕੀਤੀ ਜਾ ਰਹੀ ਹੈ ਜਦੋਂ ਲੋਕ ਪਹਿਲਾਂ ਹੀ ਸਰਕਾਰੀ ਬੰਦ ਦਾ ਨੁਕਸਾਨ ਚੱਲ ਰਿਹਾ ਨਹੀਂ ਜ਼ਿਕਰ ਹੋਇਆ ਕਿ ਡੈਮੋਕ੍ਰੈਟਿਕ ਸੰਸਦ ਮੈਂਬਰ ਸਿਹਤ ਸੁਵਾਵਾ ਦੇ ਨਾਲ ਸੰਬੰਧਿਤ ਮੰਗਾਂ ਨੂੰ ਵੀ ਬਿਲ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ ਪਰ ਰਿਪਬਲਿਕਨ ਹਾਊਸ ਦੇ ਸਪੀਕਰ ਮਾਈਕ ਜੋਨਸਨ ਤਾਂ ਕਹਿਣੇ ਗੱਲਬਾਤ ਤਾਂ ਹੀ ਹੋਵੇਗੀ ਜੇਕਰ ਡੈਮੋਕ੍ਰੇਟ ਆਪਣੀਆਂ ਮੰਗਾਂ ਛੱਡ ਦੇਣਗੇ ਵਾਈਟ ਹਾਊਸ ਅਤੇ ਟਰੰਪਰ ਸ਼ਾਸਨ ਦੇ ਪ੍ਰਬੰਧਨ ਅਤੇ ਬਜਟ ਦਫਤਰ ਨੇ ਹਜੇ ਤੱਕ ਅਦਾਲਤ ਦੀਆਂ ਟਿੱਪਣੀਆਂ ਉੱਤੇ ਕੋਈ ਵੀ ਜਵਾਬ ਨਹੀਂ ਦਿੱਤਾ। ਸਸਿਕਾ ਜੀ ਮਹਾ ਕੋਮਲ ਕਪੂਲ ਤੋਂ ਦੇਖ ਰਹੇ ਚੈਨਲ ਪੰਜਾਬੀ। ਪਿਛਲੇ 17 ਦਿਨਾਂ ਤੋਂ ਅਮਰੀਕਾ ਦੇ ਵਿੱਚ ਚੱਲ ਰਹੇ ਸ਼ਟਡਾਊਨ ਦੇ ਵਿੱਚ ਅੱਜ ਉਸ ਸਮੇਂ ਨਵਾਂ ਮੋੜ ਵੇਖਣ ਨੂੰ ਮਿਲਿਆ ਜਦੋਂ ਸੈਨ ਫਰਾਂਸਿਸਕੋ ਦੇ ਇੱਕ ਸੰਘੀ ਅਦਾਲਤ ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਖਿਲਾਫ ਵੱਡਾ ਫੈਸਲਾ ਸੁਣਾਇਆ ਗਿਆ। ਜੀ ਹਾਂ, ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸ਼ਟਡਾਊਨ ਦੇ ਦੌਰਾਨ 4000 ਸਰਕਾਰੀ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਟਣ ਦੇ ਫੈਸਲੇ ਉਤੇ ਸਰਕਾਰ ਨੇ ਰੋਕ ਲਗਾ ਦਿੱਤੀ ਹੈ ਅਦਾਲਤ ਨੇ ਸਰਕਾਰੀ ਕਰਮਚਾਰੀਆਂ ਯੂਨੀਅਨ ਦੇ ਵੱਲੋਂ ਧਾਰ ਪਟੀਸ਼ਨ ਉਤੇ ਫੈਸਲਾ ਸੁਣਾਇਆ ਜਿਸ ਨੂੰ ਸਰਕਾਰੀ ਕਰਮਚਾਰੀ ਯੂਨੀਅਨ ਅਦੀ ਵੱਟੀ ਜਿੱਤ ਮੰਨਿਆ ਜਾ ਰਿਹਾ ਹੈ ਅਤੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਲਈ ਵੱਡਾ ਝਟਕਾ ਵੀ ਮੰਨਿਆ ਜਾ ਰਿਹਾ ਹੈ ਸੈਨ ਫ੍ਰਾਂਸਿਸਕੋ ਦੀ ਇੱਕ ਸੰਗੀ ਅਦਾਲਤ ਨੇ ਅੰਬੇਖੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੱਡਾ ਝਟਕਾ ਦਿੱਤਾ ਜੱਜ ਸੂਜ਼ਨ ਇਸਟਰ ਨੇ ਸ਼ਟਡਾਊਨ ਦੌਰਾਨ 4000 ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦੇ ਟਰੰਪ ਪ੍ਰਸ਼ਾਸਨ ਦੇ ਹੁਕਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਅਮਰੀਕਾ ਦੇ ਵਿੱਚ 1 ਅਕਤੂਬਰ ਤੋਂ ਸ਼ਟਡਾਊਨ ਚੱਲ ਰਿਹਾ ਹੈ। 트럼ਪ ਪ੍ਰਸ਼ਾਸਨ ਸਰਕਾਰੀ ਪ੍ਰੋਗਰਾਮਾਂ ਨੂੰ ਰੋਕਨ ਅਤੇ ਕਰਮਚਾਰੀਆਂ ਦੀ ਗਿਣਤੀ ਘਟਾਉਣ ਦੇ ਲਈ ਸ਼ਟਡਾਊਨ ਦਾ ਫਾਇਦਾ ਚੱਕ ਰਹੇ ਸੀ। ਅਦਾਲਤ ਨੇ ਸਰਕਾਰੀ ਕਰਮਚਾਰੀ ਯੂਨੀਅਨ ਦੇ ਵੱਲੋਂ ਦਾਇਰ ਪਟੀਸ਼ਨ ਉੱਤੇ ਫੈਸਲਾ ਸੁਣਾਇਆ ਜਿਸ ਤੋਂ ਸਰਕਾਰੀ ਕਰਮਚਾਰੀ ਯੂਨੀਅਨਾਂ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ ਜਦਨੇ ਸਰਕਾਰ ਦੇ ਫੈਸਲੇ ਦੀ ਸਖਤ ਲੋਚਨਾ ਕੀਤੀ ਅਤੇ ਛਾਂਟ ਦੀ ਯੋਜਨਾ ਨੂੰ ਗੈਰ ਕਾਨੂੰਨੀ ਅਤੇ ਅਧਿਕਾਰ ਦੀ ਉਲੰਘਣਾ ਦੱਸਿਆ ਜੱਜ ਨੇ ਕਿਹਾ ਕਿ ਇਹ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਫੈਸਲਾ ਸੀ ਜੋ ਬਿਨਾਂ ਕਿਸੇ ਵਿਚਾਰ ਦੇ ਲਾਗੂ ਕੀਤਾ ਗਿਆ ਸੀ ਹੁਣ ਸਰਕਾਰ ਦੇ ਵਕੀਲ ਤੋਂ ਸਵਾਲ ਕੀਤਾ ਕਿ ਜਦੋਂ ਸ਼ਟਡਾਊਨ ਕਾਰਨ ਕਰਮਚਾਰੀਆਂ ਤੇ ਈਮੇਲ ਕੰਮ ਨਹੀਂ ਕਰੇ ਸਨ ਅਤੇ ਐਚ ਆਰ ਵਿਭਾਗ ਵੀ ਬੰਦ ਸੀ ਤਾਂ 4000 ਕਰਮਚਾਰੀਆਂ ਨੂੰ ਛਾਟੀ ਦੇ ਨੋਟਿਸ ਕਿਸ ਇਰਾਦੇ ਦੇ ਨਾਲ ਭੇਜਦੇ ਸਨ ਜੱਜ ਨੇ ਇਸ ਨੂੰ ਦੁਸ਼ਮਨ ਨੂੰ ਤਿਆਰੀ ਦਾ ਮੌਕਾ ਦਿੱਤੇ ਬਿਨਾ ਗੋਲੀਆਂ ਚਲਾਉਣ ਦੇ ਬਰਾਬਰ ਦੱਸਿਆ ਅਤੇ ਇਸ ਨੂੰ ਅਸਵੀਕਾਰਨਯੋਗ ਕਾਰਵਾਈ ਦਿੱਤੇ ਅਮਰੀਕੀ ਸਰਕਾਰੀ ਕਰਮਚਾਰੀਆਂ ਦੀ ਫੈਡਰੇਸ਼ਨ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਪਟੀਸ਼ਨ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਟ੍ਰੰਪ ਪਰ ਸ਼ਾਸਨ ਛਾਟੀ ਰਾਹੀਂ ਕਾਂਗਰਸ ਪ੍ਰਸ਼ਾਸਨ ਦੌਰਾਨ ਨਿਯੁਕਤ ਕੀਤੇ ਗਏ ਕਰਮਚਾਰੀਆਂ ਨੂੰ ਸੱਦਾ ਦੇਣਾ ਚਾਹੁੰਦੇ ਸੀ ਅਤੇ ਕਾਂਗਰਸ ਉੱਤੇ ਦਬਾਅ ਬਣਾ ਰਹੇ ਸੀ ਡੈਮੋਕ੍ਰੈਟਿਕ ਫਾਰਵਰਡ ਸੰਘਨ ਤੇ ਮੁਕੀ ਕਾਈ ਪੈਰੀਮੈਨ ਨੇ ਛਾਂਟ ਦੇ ਹੁਕਮ ਨੂੰ ਜ਼ਾਲਮ ਅਤੇ ਗੈਰ ਕਾਨੂੰਨੀ ਦੱਸਿਆ ਉਹਨਾਂ ਨੇ ਕਿਹਾ ਕਿ ਸਰਕਾਰੀ ਕਰਮਚਾਰੀ ਜਨਤਾ ਦੀ ਸੇਵਾ ਕਰਦੇ ਨੇ ਅਤੇ ਉਹਨਾਂ ਦੀ ਰੋਸੀ ਰੋਟੀ ਦੇ ਨਾਲ ਖੇਡਣਾ ਸਹੀ ਨਹੀਂ ਹੈ ਇਹ ਚੋਣਤੀ ਹੈ ਜੋ ਇਸ ਸਮੇਂ ਦੇ ਵਿੱਚ ਕੀਤੀ ਜਾ ਰਹੀ ਹੈ ਜਦੋਂ ਲੋਕ ਪਹਿਲਾਂ ਹੀ ਸਰਕਾਰੀ ਬੰਦ ਦਾ ਨੁਕਸਾਨ ਚੱਲ ਰਿਹਾ ਹੈ ਜ਼ਿਕਰ ਹੋ ਗਿਆ ਕਿ ਡੈਮੋਕ੍ਰੈਟਿਕ ਸੰਸਦ ਮੈਂਬਰ ਸਿਹਤ ਸੁਮਾਵਾ ਦੇ ਨਾਲ ਸੰਬੰਧਿਤ ਮੰਗਾਂ ਨੂੰ ਵੀ ਬਿੱਲ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ ਪਰ ਰਿਪਬਲਿਕਨ ਹਾਊਸ ਦੇ ਸਪੀਕਰ ਮਾਈਕ ਜੋਨਸਨ ਤਾਂ ਕਹਿੰਦੇ ਗੱਲਬਾਤ ਤਾਂ ਹੀ ਹੋਵੇਗੀ ਜੇਕਰ ਡੈਮੋਕ੍ਰੇਟ ਆਪਣੀਆਂ ਮੰਗਾਂ ਛੱਡ ਦੇਣਗੇ ਵਾਈਟ ਹਾਊਸ ਅਤੇ ਟਰੰਪਰ ਸ਼ਾਸਨ ਦੇ ਪ੍ਰਬੰਧਨ ਅਤੇ ਬਜਟ ਦਫ਼ਤਰ ਨੇ ਹਜੇ ਤੱਕ ਅਦਾਲਤ ਦੀਆਂ ਟਿੱਪਣੀਆਂ ਉੱਤੇ ਕੋਈ ਵੀ ਜਵਾਬ ਨਹੀਂ ਦਿੱਤਾ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ